ਚੋਣਾਂ ਤਾਂ ਇਹਨਾਂ ਨੇ ਸਟੇਟ ਮਸ਼ੀਨਰੀ ਦੁਰਵਰਤੋਂ ਕਰ ਹੀ ਰਹੇ ਨੇ। ਜਿੰਨੀਆਂ ਵੀ ਜਿਮਣੀ ਚੋਣਾਂ ਹੋਈਆਂ ਨੇ ਜਾਂ ਐਮਪੀ ਚੋਣਾਂ ਹੋਈਆਂ, ਉਹ 'ਚ ਕੀਤਾ, ਕਰਨਗੇ ਵੀ, ਲੁਧਿਆਣੇ ਵੀ ਵੱਡੀ ਪੱਧਰ ਤੇ ਕਰਨਾ। ਅਮ ਜਿਹੜਾ ਉਹ ਅ, ਸਿੰਗਲਾ ਚੁੱਕਿਆ ਗਿਆ ਸੀ, ਉਹ ਇੱਕ ਪਰਸੈਂਟ ਦਾ ਜਿਹੜਾ ਰੌਲਾ ਸੀ, ਉਹ 'ਚੋਂ ਹਿੱਸਾ ਨਹੀਂ ਮਿਲਿਆ ਸੀ ਮੁੱਖ ਮੰਤਰੀ ਸਾਹਿਬ ਨੂੰ। ਉਹ ਹਿੱਸਾ ਲੈਣ ਦੇ ਲਈ ਉਹਨੂੰ ਚੁੱਕਿਆ ਗਿਆ ਤੇ ਬਾਕੀਆਂ ਨੂੰ ਸੂਚਿਤ ਕੀਤਾ ਗਿਆ ਕਿ ਜੇ ਤੁਸੀਂ ਨਹੀਂ ਦਿਓਗੇ, ਫਿਰ ਤੁਹਾਡੇ ਨਾਲ ਵੀ ਕਰਾਂਗੇ। ਉਹੀ ਸਿੰਗਲਾ ਜਿਹੜਾ ਭ੍ਰਿਸ਼ਟ ਸੀ, ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਬਰਦਾਸ਼ਤ ਹੀ ਨਹੀਂ ਕਰ ਲੂਗਾ, ਮੇਰੇ ਲਈ ਸਭ ਤੋਂ ਵੱਡਾ ਦੁਸ਼ਮਣ ਉਹ ਹੈ ਜਿਹੜਾ ਭ੍ਰਿਸ਼ਟਾਚਾਰੀ ਕਰੂਗਾ। ਤੇ ਜਦੋਂ ਉਹਨੂੰ ਚੱਕਿਆ ਗਿਆ, ਪ੍ਰੂਫ ਮੁੱਖ ਮੰਤਰੀ ਸਾਹਿਬ ਦੇ ਕੋਲ ਸੀ, ਉਹਦੀ ਐਮਐਲਏਸ਼ਿਪ ਜਿਹੜੀ ਰੱਦ ਕਰਨੀ ਚਾਹੀਦੀ ਸੀ, ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਦੀ ਥਾਂ ਤੇ ਨਵਾਂ ਬੰਦਾ ਇਲੈਕਸ਼ਨ ਕਰਾਉਣਾ ਚਾਹੀਦਾ ਸੀ, ਪਰ ਨਹੀਂ, ਉਸੇ ਹੀ ਸਿੰਗਲੇ ਨਾਲ ਜਦੋਂ ਸਮਝੌਤਾ ਹੋ ਗਿਆ, ਉਹ ਤੱਥ ਪੇਸ਼ ਨਹੀਂ ਕੀਤੇ ਔਰ ਉਸੇ ਹੀ ਸਿੰਗਲੇ ਦੇ ਬੱਚਿਆਂ ਦੇ ਵਿਆਹ 'ਚ ਪਰਮਾਰ ਸਮੇਤ ਜਾ ਕੇ ਭੰਗੜੇ ਪਾਏ, ਰਾਜਮਾਤਾ ਨੇ ਵੀ ਭੰਗੜੇ ਪਾਏ, ਉਹਨਾਂ ਦੀ ਪਤਨੀ ਨੇ ਵੀ ਭੰਗੜੇ ਪਾਏ। ਸੋ ਇਹ ਰੌਲਾ ਜਿਹੜਾ ਹਿੱਸੇ ਪੱਤੀਆਂ ਲੈਣ ਦਾ ਰੌਲਾ ਹੈ, ਇਹ ਪੋਲੀਟੀਕਲ ਸਟੰਟ ਵੀ ਨੇ ਔਰ ਇੱਕ ਕਾਂ ਮਾਰ ਕੇ ਟੰਗਣਾ ਤੇ ਦੂਜਿਆਂ ਨੂੰ ਦਬਕਾ ਮਾਰਨਾ ਵੀ ਜੇ ਤੁਸੀਂ ਠੀਕ ਨਹੀਂ ਚੱਲੋਗੇ ਤਾਂ ਮੈਂ ਤੁਹਾਡੇ ਨਾਲ ਵੀ ਆਹ ਕਰ ਸਕਦਾ। ਉਹੀ ਕਾਰਵਾਈ ਸੀ। ਸਿੰਗਲਾ ਸਾਹਿਬ ਹੋਣੀ ਲੰਮੇ ਪੈ ਗਏ ਵੀ ਠੀਕ ਆ ਹਜ਼ੂਰ, ਜੋ ਕਹੋਗੇ ਕਰਾਂਗੇ। ਉਹ ਜਿਹੜੇ ਪ੍ਰੂਫ ਸੀ, ਉਹ ਜਿਹੜੀਆਂ ਵੀਡੀਓ ਸੀ, ਉਹ ਅਦਾਲਤ 'ਚ ਪੇਸ਼ ਨਹੀਂ ਕੀਤੀਆਂ। ਅ, ਸਮਝੌਤਾ ਹੋ ਗਿਆ, ਰਾਜੀਨਾਮਾ ਹੋ ਗਿਆ।